ਲੋਕ ਕਹਿੰਦੇ ਨੇ ਵੀ ਟੈਕਨੋਲਜੀ ਬਚਾ ਨਹੀਂ ਸਕਦੀ ਕਿਸੇ ਨੂੰ, ਪਰ 15 ਸਾਲ ਦੀ ਬੱਚੀ ਨੇ ਟੈਕਨੋਲਜੀ ਦੀ ਮਦਦ ਦੇ ਨਾਲ ਇੱਕ ਛੋਟੇ ਜਿਹੇ ਬੱਚੇ ਦੀ ਜਾਨ ਬਚਾ ਲਈ। 15 ਮਹੀਨੇ ਦਾ ਬੱਚਾ ਸੀ ਤੇ ਬਾਂਦਰਾਂ ਦੀ ਚਪੇਟ 'ਚ ਫਸ ਗਿਆ। ਦੋਸਤੋ, ਪਹਿਲਾਂ ਤਾਂ ਵੀਡੀਓ ਚਲਦੀ ਚਲਦੀ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਿਉਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਸ ਤਰੀਕੇ ਦੇ ਨਾਲ ਬਚਾਅ ਹੋ ਸਕਦਾ ਟੈਕਨੋਲਜੀ ਦੇ ਮਦਦ ਦੇ ਨਾਲ। ਕਹਿੰਦੇ ਅਲੈਕਸਾ ਕੀ ਕੰਮ ਆਉਂਦੀ ਹੈ, ਅੱਜ ਅਲੈਕਸਾ ਨੇ ਉਹ ਕਰ ਦਿਖਾਇਆ। ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ। ਕਹਿੰਦੇ ਵੀ ਅਲੈਕਸਾ ਨੇ ਕੁੱਤੇ ਵਾਂਗ ਭੌਂਕ ਕੇ ਦਿਖਾਤਾ ਤੇ ਜਿਹੜੇ ਬਾਂਦਰ ਸੀਗੇ ਉਹ ਇਕੱਠੇ ਹੋਏ ਸੀ, ਉਹ ਬੱਚੀ ਦੇ ਕਮਰੇ ਦੇ ਵਿੱਚ ਘੁਸ ਜਾਂਦੇ ਆ, ਤਾਂ ਉਹਨਾਂ ਨੂੰ ਭਜਾਉਣ ਦੇ ਵਿੱਚ ਲਈ ਜਿਹੜੀ ਅਲੈਕਸਾ ਨੇ ਕੁੱਤੇ ਦੀ ਆਵਾਜ਼ ਕੱਢੀ ਤੇ ਇਸ ਤਰੀਕੇ ਨਾਲ ਉਹ ਬੱਚੀ ਦੀ ਜਾਨ ਬਚ ਗਈ। ਤੇ ਬੱਚੀ ਕੀ ਕੁਝ ਦੱਸ ਰਹੀ ਹੈ, ਉਹ ਤੁਹਾਨੂੰ ਵੀਡੀਓ ਸੁਣਾਉਂਦੇ ਆ ਕਿ ਬੱਚੀ ਨੇ ਕਿਵੇਂ ਬਿਆਨ ਕੀਤਾ ਹੈ ਕਿ ਅਲੈਕਸਾ ਦੀ ਮਦਦ ਦੇ ਨਾਲ ਬੱਚੀ ਦੀ ਜਾਨ ਬਚੀ ਆ, ਦੋਨਾਂ ਬੱਚੀਆਂ ਦੀ ਜਾਨ, ਕਿਉਂਕਿ ਘਰ ਦਾ ਗੇਟ ਖੁੱਲ੍ਹਾ ਸੀ ਤਾਂ ਬਾਂਦਰ ਦਾ ਝੁੰਡ ਜਿਹੜਾ ਉਹ ਕਮਰੇ ਦੇ ਵਿੱਚ ਆ ਜਾਂਦਾ ਤੇ ਬੱਚੀਆਂ ਦੋਨੇ ਡਰ ਜਾਂਦੀਆਂ। ਤੇ 15 ਸਾਲ ਦੀ ਜਿਹੜੀ ਬੱਚੀ ਆ, ਉਸਨੇ ਅਲੈਕਸਾ ਨੂੰ ਕਿਹਾ ਕਿ ਕੁੱਤੇ ਦੀ ਤਰ੍ਹਾਂ ਭੌਂਕ ਦੇ, ਤੇ ਉਹੀ ਚੀਜ਼ ਹੋਈ ਹੈ ਕਿ ਟੈਕਨੋਲਜੀ ਨੇ ਆਪਣੀ ਜਿਹੜੀ ਕਰਾਮਾਤ ਆ ਉਹ ਦਿਖਾਤੀ ਤੇ ਟੈਕਨੋਲਜੀ ਅਲੈਕਸਾ ਨੇ ਆਪਣਾ ਜਿਹੜਾ ਕਰਤੱਵ ਸੀ ਉਹ ਦਿਖਾਇਆ ਤੇ ਫਿਰ ਨਾਲ ਦੇ ਨਾਲ ਜਿਹੜੇ ਬਾਂਦਰ ਸੀ ਉਹ ਕੁੱਤੇ ਦੀ ਆਵਾਜ਼ ਸੁਣ ਕੇ ਭੱਜ ਗਏ। ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋਈ ਹੈ। ਟੈਕਨੀਕ ਦੀ ਵੀ ਕਹਿ ਸਕਦੇ ਹਾਂ ਵੀ ਲੋਕ ਜ਼ਰੂਰਤ ਨਹੀਂ ਸਮਝੇ, ਕਿਤੇ ਨਾ ਕਿਤੇ ਐਡਵਾਂਸ ਹੋਈਆਂ ਚੀਜ਼ਾਂ ਮਦਦ ਵੀ ਕਰਦੀਆਂ, ਹੈਲਪ ਵੀ ਕਰਦੀਆਂ ਤੇ ਇਸੇ ਤਰੀਕੇ ਦੇ ਨਾਲ ਉਹ ਬੱਚੀ ਦੀ ਜਾਨ ਬਚ ਗਈ ਹੈ। ਪਹਿਲਾਂ ਆਪਾਂ ਬੱਚੀ ਦਾ ਕੀ ਬਿਆਨ ਹੈ ਉਹ ਸੁਣ ਲੈਂਦੇ ਹਾਂ, ਫਿਰ ਵੀਡੀਓ ਨੂੰ ਅੱਗੇ ਚੱਲਦੇ ਹਾਂ।
नीचे कुछ लोग आए थे तो वो लोग बिना गेट बंद किए बाहर चले गए थे। तो उधर से ही बंदर आया और आके घुस गया रूम में और किचन में सब सामान फेंकने लगा और छोटी बच्ची को डराने लगा। तो फिर मतलब मुझे ऐसा ध्यान आया कि अलेक्सा से बोलना चाहिए कि वो कुत्ते की आवाज़ निकाले। फिर उसने कुत्ते की आवाज़ निकाली।
ਅਲੈਕਸਾ ਦੀ ਐਡਵਾਂਸ।
तो फिर वो बंदर डर के भाग गए। नहीं, बस दीदी थी और वो बच्ची थी छोटी। उसके बाद वो बंदर डर के भाग गए।
ਲਓ ਜੀ, ਵੌਇਸ ਕਮਾਂਡ ਨੇ ਬੱਚੀ ਦੀ ਜਾਨ ਬਚਾ ਲਈ। ਇਹ ਹੈ ਟੈਕਨੀਕ। ਲੋਕ ਕਹਿੰਦੇ ਨੇ ਕਿ ਚਲੋ ਕਿਤੇ ਨਾ ਕਿਤੇ ਟੈਕਨੋਲਜੀ ਗਲਤ ਵੀ ਹੋ ਸਕਦੀ ਹੈ, ਪਰ ਜਿੱਥੇ ਟੈਕਨੋਲਜੀ ਸਹੀ ਹੁੰਦੀ ਹੈ ਉੱਥੇ ਲੋਕਾਂ ਦੀ ਜਾਨ ਵੀ ਬਚਾ ਲੈਂਦੀ ਹੈ। ਅਲੈਕਸਾ ਨੇ ਜਾਨ ਬਚਾਈ ਤੇ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਫਾਇਦਾ ਹੋ ਜਾਂਦਾ ਟੈਕਨੋਲਜੀ ਦੇ ਨਾਲ। ਅਲੈਕਸਾ ਬਹੁਤ ਸਾਰੇ ਕੰਮ ਕਰਦੀ ਹੈ ਤੇ ਜਿਹੜੇ ਜਿਹੜੇ ਲੋਕ ਅਲੈਕਸਾ ਯੂਜ਼ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਬਾਰੇ, ਇਸ ਵਾਕਿਆ ਬਾਰੇ ਤੁਹਾਡੀ ਕੀ ਰਾਏ ਉਹ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ।